ਇਹ ਮਿਤੀ ਚਾਰ ਤਰੀਕ ਦੀ ਰਾਤ ਨੂੰ ਅ, ਥਾਣਾ ਕੈਂਟ ਦੇ ਵਿੱਚ ਕਮਲਾ ਨਹਿਰੂ ਕਲੋਨੀ, ਜੋ ਕਿ ਏਰੀਆ ਕੈਂਟ ਦਾ ਹੈਗਾ, ਇਸ ਦੇ ਵਿੱਚ ਕੁਝ ਲੜਕਿਆਂ ਨੇ ਇੱਥੇ ਆ ਕੇ ਘਰਾਂ ਦੇ ਵਿੱਚ ਜਿਹੜੇ ਸ਼ੀਸ਼ੇ ਦੀ ਭੰਨਤੋੜ ਕੀਤੀ ਸੀਗੀ ਤੇ ਜਿਹੜੇ ਉੱਥੇ ਮੋਟਰਸਾਈਕਲ ਤੇ ਕਾਰਾਂ ਖੜ੍ਹੀਆਂ ਸੀਗੀਆਂ, ਉਹਨਾਂ ਦਾ ਵੀ ਨੁਕਸਾਨ ਕੀਤਾ ਸੀਗਾ। ਉਸ ਮਾਮਲੇ ਦੀ ਤਫਤੀਸ਼ ਕਰਦਿਆਂ ਹੋਇਆਂ ਅਸੀਂ ਥਾਣਾ ਕੈਂਟ ਦੇ ਵਿੱਚ ਅਠਾਈ ਨੰਬਰ ਐਫ ਆਈ ਆਰ ਦਰਜ ਰਜਿਸਟਰ ਕੀਤੀ ਸੀਗੀ, ਜਿਸ ਦੇ ਵਿੱਚ ਅਸੀਂ ਛੇ ਦੋਸ਼ੀ ਜਿਹੜੇ ਸੀਗੇ ਬਾਈ ਨੇਮ ਪਛਾਣ ਕਰ ਲਈ ਸੀਗੀ ਤੇ ਦਸ ਪੰਦਰਾਂ ਦੋਸ਼ੀ ਜਿਹੜੇ ਸੀਗੇ ਅਣਪਛਾਤੇ, ਇਹਦੇ ਵਿੱਚ ਬੰਦਿਆਂ ਦੇ ਉੱਪਰ ਮੁਕੱਦਮਾ ਦਰਜ ਕੀਤਾ ਸੀਗਾ। ਇਸ ਦੀ ਤਫਤੀਸ਼ ਤੋਂ ਇਹ ਸਾਹਮਣੇ ਇਹ ਆਇਆ ਕਿ ਇਹਦੇ ਵਿੱਚ ਦੋ ਧਿਰਾਂ ਸੀਗੀ, ਲਾਲਾ ਤੇ ਇੱਕ ਗੋਲੀਆ। ਇਹ ਪਰਸਰਾਮ ਨਗਰ ਦੇ ਰਹਿਣ ਵਾਲੇ ਇਹਦੇ ਵਿੱਚ ਕੁਝ ਵਿਅਕਤੀ ਨੇ ਇੱਥੇ ਆ ਕੇ ਇਹਨਾਂ ਨਾਲ ਆਪਸ ਦੇ ਵਿੱਚ ਫੋਨ ਤੇ ਗੱਲ ਕਰਕੇ ਇੱਥੇ ਆਏ ਸੀਗੇ ਤੇ ਇੱਕ ਦੂਜੇ ਨਾਲ ਇਹਨਾਂ ਨੇ ਟਾਈਮ ਬੰਨ੍ਹ ਕੇ ਲੜਾਈ ਕੀਤੀ ਸੀਗੀ ਤੇ ਉਸ ਲੜਾਈ ਦੌਰਾਨ ਜਿਹੜੇ ਕੁਝ ਘਰਾਂ ਦੀਆਂ ਗੱਡੀਆਂ ਤੇ ਮੋਟਰਸਾਈਕਲ ਬਾਹਰ ਖੜ੍ਹੇ ਸੀਗੇ, ਉਹਨਾਂ ਦੀ ਵੀ ਇਹਨਾਂ ਨੇ ਭੰਨਤੋੜ ਕੀਤੀ ਸੀ। ਇਸ ਮਾਮਲੇ ਵਿੱਚ D S P city two Shri Sarabjit Singh ji, ਉਹਨਾਂ ਦੀ ਟੀਮਸ ਵੱਲੋਂ ਮਿਹਨਤ ਕਰਦਿਆਂ ਹੋਇਆ, ਇਨਵੈਸਟੀਗੇਸ਼ਨ ਕਰਦਿਆਂ ਜਿਹੜੇ ਦੋਸ਼ੀ ਸੀਗੇ ਮੁਕੱਦਮੇ ਦੇ, ਬਾਰਾਂ ਦੋਸ਼ੀ ਹੈ ਟੋਟਲ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਜਿਹੜਾ ਹੈਗਾ ਉਹਨਾਂ ਦੇ ਵਿੱਚ ਜਿਹੜੇ ਉਹਨਾਂ ਨੇ ਅ, ਡੰਡੇ ਸੋਟੇ ਜਾਂ ਜੋ ਵੀ ਉਹਨਾਂ ਨੇ ਵੈਪਨ ਯੂਜ਼ ਕੀਤੇ ਸੀਗੇ, ਉਹ ਸਾਰੇ ਅਸੀਂ ਰਿਕਵਰ ਕਰ ਲਏ ਨੇ। ਤੇ ਨਾਲ ਹੀ ਅਸੀਂ ਇਹ ਮੈਸੇਜ ਦੇਣਾ ਚਾਹਾਂਗੇ ਵੀ ਜਿਹੜਾ ਵੀ ਬੰਦਾ ਕਿਸੇ ਵੀ ਤਰ੍ਹਾਂ ਦੀ ਘਟਨਾ ਨੂੰ, ਸ਼ਰਾਰਤੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੂਗਾ ਜਾਂ ਕਾਨੂੰਨ ਨੂੰ ਹੱਥ 'ਚ ਲੈਣ ਦੀ ਕੋਸ਼ਿਸ਼ ਕਰੂਗਾ, ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਸੋ ਇਹਦੇ ਵਿੱਚ ਜਿਹੜੇ ਬਾਰਾਂ ਬੰਦੇ ਅਸੀਂ ਗ੍ਰਿਫਤਾਰ ਕੀਤੇ ਨੇ, ਇਹਨਾਂ ਤੋਂ ਦੋ ਚਾਰ ਬੰਦੇ ਜਿਹੜੇ ਇਹਨਾਂ ਦੇ ਬਾਕੀ ਰਹਿ ਗਏ ਨੇ, ਇਹਨਾਂ ਤੋਂ ਅਸੀਂ ਪੁੱਛ ਲਿਆ, ਉਹਨਾਂ ਦੇ ਨਾਮ ਆਇਡੈਂਟੀਫਾਈ ਕਰ ਲਿਆ, ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਵਾਂਗੇ ਤੇ ਉਹਨਾਂ ਨੂੰ ਜਲਦੀ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਪਹਿਲਾਂ ਵੀ ਇਹਨਾਂ ਦੇ ਲਿਖਿਆ ਇਸ ਤਰ੍ਹਾਂ ਦਾ ਮੁਕੱਦਮਾ?
ਪਹਿਲਾਂ ਇਹਨਾਂ ਦੇ ਉੱਪਰ ਕਾਫੀ ਮੁਕੱਦਮੇ ਦਰਜ ਨੇ। ਜਿਹੜੇ ਦੋਸ਼ੀ ਨੇ, ਜਿਹੜਾ ਗੋਲੀਆ ਬੰਦਾ ਪਹਿਲਾਂ ਫੜਿਆ ਸੀਗਾ ਸਭ ਤੋਂ ਪਹਿਲਾਂ, ਉਸ ਦੇ ਉੱਪਰ ਤੁਸੀਂ ਦੇਖਿਆ ਪਿਛਲੇ ਦਿਨੀ ਜਿਹੜਾ ਥਾਣਾ ਸਿਵਲ ਲਾਈਨ ਦੇ ਵਿੱਚ ਇੱਕ ਬੰ- ਲੜਕਿਆਂ ਨੇ ਸਟੇਡੀਅਮ ਦੇ ਬਾਹਰ ਇੱਕ ਲੜਕੇ ਦੇ ਸਿਰ ਦੇ ਉੱਪਰ ਰਾਡ ਨਾਲ ਇੱਕ ਹਮਲਾ ਕੀਤਾ ਸੀਗਾ, ਉਹਦੇ ਵਿੱਚ ਉਹਦੀ ਗ੍ਰਿਫਤਾਰੀ ਬਾਕੀ ਸੀਗੀ। ਉਹਨੂੰ ਗ੍ਰਿਫਤਾਰ ਕਰਕੇ ਅਸੀਂ ਉਸ ਮੁਕੱਦਮੇ ਦੇ ਵਿੱਚ ਵੀ ਉਹਦੀ ਗ੍ਰਿਫਤਾਰੀ ਪਾਈ ਹੈ। ਤੋਂ ਜੇ ਥਾਣਾ ਸਿਵਲ ਲਾਈਨ ਦੇ ਵਿੱਚ ਤਿੰਨ ਸੌ ਅੱਠ ਦਾ ਮੁਕੱਦਮਾ ਸੀਗਾ। ਇਸ ਤੋਂ ਇਲਾਵਾ ਜਿਹੜਾ ਲਾਲਾ ਚੂਚਾ ਹੈ, ਇਹ ਪਿਛਲੇ ਦਿਨੀ ਜਿਹੜੀ ਇੱਕ ਥਾਣਾ ਕੈਂਟ ਦੇ ਵਿੱਚ ਇੱਕ ਵਾਰਦਾਤ ਹੋਈ ਸੀ, ਜਿਹਦੇ ਵਿੱਚ ਇੱਕ ਐਸ ਐਲ ਆਰ ਰਾਈਫਲ ਦਾ ਮਾਮਲਾ ਸੀਗਾ, ਤੁਹਾਡੇ ਸਾਰਿਆਂ ਦੇ ਵਿੱਚ ਧਿਆਨ ਦੇ ਵਿੱਚ ਹੈ। ਉਸ ਮੁਕੱਦਮੇ ਦੇ ਵਿੱਚ ਵੀ ਇਹ ਜਿਹੜੀ ਸੀਗੀ ਇਹਨਾਂ ਦੀ ਗ੍ਰਿਫਤਾਰੀ ਉਦੋਂ ਹੋਈ ਸੀਗੀ। ਸੋ ਇਸ ਜਿਹੜੇ ਆਲਮੋਸਟ ਸਾਰੇ ਬੰਦੇ ਨੇ, ਇਹਨਾਂ ਦੇ ਉੱਪਰ ਇੱਕ ਇੱਕ ਦੋ ਦੋ ਮੁਕੱਦਮੇ ਦਰਜ ਨੇ, ਕ੍ਰਿਮੀਨਲ ਮਾਈਂਡਡ ਵਿਅਕਤੀ ਨੇ। ਸੋ ਇਹਨਾਂ ਨਾਲ ਬੜਾ ਸਖਤੀ ਨਾਲ ਇਹਨਾਂ ਨੂੰ ਅਸੀਂ ਜਿਹੜੀ ਸਖਤ ਕਾਰਵਾਈ ਇਹਨਾਂ ਦੇ ਖਿਲਾਫ ਕਰਾਂਗੇ, ਇਨਸ਼ੋਰ ਕਰਾਂਗੇ ਜਿਹੜੀ ਅੱਗੇ ਤੋਂ ਇਦਾਂ ਦੀ ਕੋਈ ਘਟਨਾ ਨੂੰ ਅੰਜਾਮ ਨਾ ਦੇਣ।
ਕੰਮ ਧੰਦਾ ਹੀ ਕਰਦੇ ਨੇ ਜੀ ਗੱਲ ਕਰੀਏ
ਆਲਮੋਸਟ ਸਾਰੇ ਜਿਹੜੇ ਹੈਗੇ ਮੁੰਡੇ ਵਿਹਲੇ ਨੇ ਜਾਂ ਥੋੜ੍ਹੇ ਮੋਟੇ ਪਰਸਰਾਮ ਨਗਰ ਦੇ ਏਰੀਏ ਵਿੱਚ ਥੋੜ੍ਹਾ ਬਹੁਤ ਕੰਮ ਕਰਦੇ ਛੋਟਾ ਮੋਟਾ। ਜ਼ਿਆਦਾਤਰ ਜਿਹੜੇ ਹੈਗੇ ਆਲਮੋਸਟ ਇਹ ਜਿਹੜੇ ਹੈਗੇ ਨੇ ਘਰ ਦੇ ਵਿੱਚ ਵਿਹਲਾ ਰਹਿੰਦੇ ਨੇ ਤੇ ਪੈਸਾ ਕਮਾਉਣ ਵਾਸਤੇ ਜਿਹੜੀ ਹੈਗੀ ਮਾੜੇ ਮੋਟੇ ਜਿਹੜੇ ਈਜ਼ੀ ਮਨੀ ਵਾਸਤੇ ਜਿਹੜੇ ਹੈਗੇ ਆ ਥੋੜ੍ਹਾ ਬਹੁਤ ਗਲਤ ਕੰਮ ਵੀ ਕਰਦੇ ਆ।
ਈਜੀ ਮਨੀ
ਸਰ, ਇੱਕ ਵੀਡੀਓ 'ਚ ਅ, ਅੱਗ ਦਾ ਜਿਵੇਂ ਕਿ ਜਿਵੇਂ ਗੋਲਾ ਬਲਾਸਟ ਜਿਹਾ ਕੀਤਾ, ਉਹ ਕਿਸ ਚੀਜ਼ ਨਾਲ ਕੀਤਾ ਗਿਆ?
ਇਹਨਾਂ ਨੇ ਦੇਖੋ ਉੱਥੇ ਜਿਹੜੇ ਮੋਟਰਸਾਈਕਲ ਖੜ੍ਹੇ ਸੀਗੇ ਉਹਨਾਂ ਨੂੰ ਵੀ ਤੋੜਿਆ ਅਤੇ ਜਿਹੜੀ ਗੱਡੀਆਂ ਸੀਗੀਆਂ ਉਹਨਾਂ ਨੂੰ ਵੀ ਭੰਨਿਆ ਇਹਨਾਂ ਨੇ। ਹੋ ਸਕਦਾ ਇਹਨਾਂ ਨੇ ਕਿਸੇ ਜਿਹੜੇ ਗੋਲੀਆ ਹੈਗਾ ਉਹਦੇ ਨਾਲ ਅੱਗ ਦੇ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ। ਸੋ ਇਹ ਸਾਰੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ। ਕੁਛ ਇਹਨਾਂ ਨੇ ਆਤਿਸ਼ਬਾਜ਼ੀਆਂ ਵੀ ਉੱਥੇ ਚਲਾਈਆਂ ਸੀਗੀਆਂ ਘਰ ਦੇ ਵਿੱਚ, ਜਿਹੜੇ ਘਰਾਂ ਵੱਲ ਸਿੱਧੀਆਂ ਕਰਕੇ। ਸੋ ਇਹਨਾਂ ਨੇ ਜਿਹੜੇ ਵੀ ਕੰਮ ਕੀਤਾ, ਇਹਦੀ ਅੱਗੇ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਕਿ ਇਹਨਾਂ ਦੇ ਨਾਲ ਹੋਰ ਕਿਹੜੇ ਬੰਦੇ ਹੈਗੇ ਨੇ ਅਤੇ ਇਨਸ਼ੋਰ ਕਰਾਂਗੇ ਕਿ ਇੱਦਾਂ ਦੀ ਜਿਹੜੀ ਘਟਨਾ ਨੂੰ ਦੁਬਾਰਾ ਜਿਹੜਾ ਹੈਗਾ ਕੋਈ ਵੀ ਹੌਸਲਾ ਨਾ ਕਰੇ ਇੱਦਾਂ ਦਾ।
ਰਿਮਾਂਡ ਵਗੈਰਾ ਲੈ ਜੀ ਉਹਨਾਂ ਦਾ?
ਬਿਲਕੁਲ ਇਹਨਾਂ ਦੇ ਜਿਹੜੇ ਅੱਗੇ ਅੱਗੇ ਮੁਕੱਦਮਾ ਦੇ ਵਿੱਚ ਅਰੈਸਟ ਕਰਕੇ ਅੱਗੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਵੇ।
ਸਰ, ਜਿਹੜੀਆਂ ਗੱਡੀਆਂ ਵਗੈਰਾ ਭੰਨੀਆਂ, ਉਹ ਆਮ ਲੋਕਾਂ ਦੀਆਂ ਭੰਨੀਆਂ ਕਿ ਇਹਨਾਂ ਦੇ ਆਪ ਦੀਆਂ ਸੀ?
ਨਹੀਂ ਨਹੀਂ ਉਹ ਜਿਹੜੀ ਗੱਡੀਆਂ ਜਿਹੜੇ ਕਮਲਾ ਨਹਿਰੂ ਕਲੋਨੀ ਦੇ ਵਿੱਚ ਲੋਕ ਰਹਿਣ ਵਾਲੇ ਨੇ, ਜਿਹੜੇ ਗਲੀ ਦੇ ਵਿੱਚ ਲੜੇ ਆ, ਉਹਨਾਂ ਦੀ ਰੈਜ਼ੀਡੈਂਸ ਦੀ ਗੱਡੀਆਂ ਸੀ, ਵਹੀਕਲ ਉਹਨਾਂ ਦੇ ਸੀਗੇ। ਇਹਨਾਂ ਦਾ ਜਿਹੜਾ ਹੈਗਾ ਮੋਟਰਸਾਈਕਲ ਸ਼ਾਇਦ ਇੱਕ ਦੋਸ਼ੀ ਦਾ ਹੈਗਾ ਇਹਨਾਂ ਦੇ ਵਿੱਚ। ਸੋ ਜਿਹੜੇ ਬਾਕੀ ਵਹੀਕਲ ਸੀਗੇ ਉਹ ਜਿਹੜੇ ਰੈਜ਼ੀਡੈਂਟਸ ਕਮਲਾ ਨਹਿਰੂ ਕਲੋਨੀ ਦੇ ਨੇ, ਉਹਨਾਂ ਦੀ ਗੱਡੀਆਂ ਸੀ।
ਸਰ, ਜਿਹੜੀ ਲੜਾਈ ਹੋਈ ਉਹ ਉਸ ਟਾਈਮ, ਉਹਦਾ ਕੀ ਮੁੱਖ ਕਾਰਨ?
ਇਹ ਆਪਸ ਦੇ ਵਿੱਚ ਇਹਨਾਂ ਦੀ ਪਹਿਲਾਂ ਤੋਂ ਰੰਜਿਸ਼ ਹੈਗੀ ਹੈ ਜੀ। ਗੋਲੀਆ ਹੈਗਾ ਇੱਕ ਪਾਸੇ, ਇੱਕ ਪਾਸੇ ਲਾਲਾ ਗਰੁੱਪ ਹੈਗਾ, ਦੋ ਛੋਟੇ ਛੋਟੇ ਗਰੁੱਪ ਜਿਹੇ ਬਣੇ ਹੋਏ ਨੇ, ਲੋਕਲ ਗਰੁੱਪਸ ਬਣਾਏ ਹੋਏ ਨੇ ਇਹਨਾਂ ਨੇ ਆਪਸ ਦੇ ਵਿੱਚ। ਸੋ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਬੜੀ ਅਸੀਂ ਸਖਤ ਕਾਰਵਾਈ ਕਰਾਂਗੇ, ਇਨਸ਼ੋਰ ਕਰਾਂਗੇ ਜਿਹੜੇ ਗਰੁੱਪਬਾਜ਼ੀ ਇਹਨੂੰ ਵੀ ਅਸੀਂ ਨੱਥ ਪਾਉਣ ਦੀ ਕੋਸ਼ਿਸ਼ ਕਰਾਂਗੇ।
ਇਹ ਸਰ ਸ਼ਹਿਰ 'ਚ ਬਹੁਤ ਐਕਟਿਵ ਹੋ ਗਏ, ਜਿਵੇਂ ਪਿੱਛੇ ਭਗਤ ਰੋਡ ਤੇ ਹੋ ਗਏ ਸੀਗੇ, ਉਸ ਤੋਂ ਬਾਅਦ ਇੱਧਰ ਪਰਸਾ ਨਗਰ 'ਚ ਭੰਨੇ, ਜਨਤਾ ਨਗਰ 'ਚ ਭੰਨੇ ਸੀ ਗੱਡੀ, ਅਹ ਸ਼ੀਸ਼ੇ ਭੰਨੇ ਸੀ। ਇਹ ਜਿਹੇ ਕਈ ਛੋਟੀ ਉਮਰ ਦੇ ਬੱਚੇ ਜਿਹੜੇ।
ਆਲਮੋਸਟ ਜਿਹੜੇ ਆਪਾਂ ਮੁਕੱਦਮੇ ਦੇਖੇ, ਜਿਹੜੇ ਕਨਾਲ ਕਲੋਨੀ ਦੇ ਵਿੱਚ ਵੀ ਦਰਜ ਹੋਇਆ ਮੁਕੱਦਮਾ, ਉਸ ਦੇ ਵਿੱਚ ਵੀ ਜਿਹੜੇ ਸਾਰੇ ਮੁੰਡੇ ਨੇ ਵੀਹ ਇੱਕੀ ਸਾਲ ਦੇ ਕਰੀਬਨ ਹੈਗੇ ਨੇ, ਉਸ ਦੇ ਵਿੱਚ ਵੀ ਅਸੀਂ ਸਾਰੇ ਬੰਦੇ ਫੜ ਲਏ ਸੀਗੇ। ਨਾਲ ਹੀ ਅਸੀਂ ਯੂਥ ਨੂੰ ਵੀ ਅਪੀਲ ਕਰਨਾ ਚਾਹਾਂਗੇ ਕਿ ਜਿਹੜਾ ਹੈਗਾ ਕਿਸੇ ਵੀ ਤਰ੍ਹਾਂ ਦੀ ਛੋਟੀ ਛੋਟੀ ਚੀਜ਼ਾਂ ਨੂੰ ਲੈ ਕੇ ਇੰਪੇਸ਼ੈਂਟ ਹੋਣ ਦੀ ਲੋੜ ਨਹੀਂ। ਇਹ ਪੜ੍ਹਾਈ ਦਾ ਟਾਈਮ ਹੁੰਦਾ ਬੰਦੇ ਦਾ। ਜੇ ਇਸ ਏਜ ਦੇ ਵਿੱਚ ਆ ਕੇ ਜੇ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਇਨਵੋਲਵ ਹੋਣਗੇ, ਮੁਕੱਦਮਾ ਦਰਜ ਹੋਊਗਾ, ਜੇਲ੍ਹ ਜਾਣਗੇ, ਤਾਂ ਕੱਲ੍ਹ ਨੂੰ ਆਪਣਾ ਜਿਹੜਾ ਭਵਿੱਖ ਕਿੱਦਾਂ ਸੁਧਾਰਨਗੇ? ਸੋ ਇਹਨਾਂ ਨੂੰ ਸਾਰਿਆਂ ਨੂੰ ਨਾਲ ਦੀ ਨਾਲ ਅਸੀਂ ਅਪੀਲ ਵੀ ਕਰਦਾ ਮੈਂ ਕਿ ਆਪਣਾ ਜਿਹੜਾ ਹੈਗਾ ਫਿਊਚਰ ਸੁਧਾਰਨ ਵਾਸਤੇ ਆਪਣੇ ਮਿਹਨਤ ਕਰੋ, ਪੜ੍ਹਾਈ ਕਰੋ। ਜੇਕਰ ਕੋਈ ਬੰਦਾ ਜਿਹੜਾ ਹੈਗਾ ਜੇਕਰ ਕਿਸੇ ਕੰਮ ਕਰਨਾ ਸਿੱਖਣਾ ਚਾਹੁੰਦਾ ਤਾਂ ਕੰਮ ਸਿੱਖੇ, ਤਾਂ ਕਿ ਕਿਉਂਕਿ ਇੱਕ ਜਦੋਂ ਬੰਦਾ ਕਿਸੇ ਕੰਮ ਦੇ ਵਿੱਚ ਲੱਗਦਾ ਤਾਂ ਇੱਕ ਤਾਂ ਉਹਦਾ ਜਿਹੜਾ ਸਮਾਂ ਹੈਗਾ ਉਹ ਪ੍ਰੋਪਰ ਯੂਟੀਲਾਈਜ਼ ਹੁੰਦਾ। ਸੈਕਿੰਡਲੀ ਜਿਹੜਾ ਹੈਗਾ ਉਹ ਕ੍ਰਿਮੀਨਲ ਐਕਟੀਵਿਟੀ ਤੋਂ ਬਚਿਆ ਰਹਿੰਦਾ, ਇੱਦਾਂ ਦੇ ਗਰੁੱਪਸ ਤੋਂ ਬਚਿਆ ਰਹਿੰਦਾ, ਅਤੇ ਥਰਡ ਜਿਹੜਾ ਹੈਗਾ ਫਿਊਚਰ ਦੇ ਵਿੱਚ ਉਹਦਾ ਜਿਹੜਾ ਆਪਣੇ ਪੈਰਾਂ ਦੇ ਉੱਪਰ ਖੜ੍ਹਾ ਹੋਣ ਦੀ ਉਹ ਤਾਕਤ ਵੀ ਰੱਖਦਾ।
ਦੋਸ਼ੀ ਸਾਰੇ ਫੜੇ ਗਏ ਸਰ ਇਸ ਮਾਮਲੇ?
ਇਹਦੇ ਵਿੱਚ ਬਾਰਾਂ ਬੰਦੇ ਅਸੀਂ ਫੜ ਲਏ ਨੇ ਤਕਰੀਬਨ, ਅਤੇ ਇੱਕ ਦੋ ਬੰਦੇ ਹੋਰ ਹੈਗੇ ਨੇ, ਉਹ ਵੀ ਜਲਦੀ ਅਸੀਂ ਫੜ ਲਾਂਗੇ।